ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਨੇਹੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ। ਉਹੀ ਪੀੜਾ, ਉਹੀ ਦਰਦ, ਉਹੀ ਉਲਝਣ, ਉਹੀ ਦੁੱਖ ਸੰਤਾਪ, ਉਹੀ ਸਾਰਾ ਕੁਝ ਪੰਥ ਦਾ ਦਰਦ ਲੈ ਕੇ ਫਿਰ ਤੁਹਾਡੇ ਨਾਲ ਹਾਜ਼ਰ ਹੋਇਆ। ਤੁਸੀਂ ਵੇਖ ਰਹੇ ਹੋ ਸਾਡਾ ਚੈਨਲ Awaaz E Khalaq। ਦੋਸਤੋ, ਜਦੋਂ ਅਸੀਂ ਹਰ ਰੋਜ਼ ਇੱਕ ਹੀ ਦਰਦ, ਇੱਕ ਹੀ ਪੀੜਾ ਲੈ ਕੇ ਤੁਹਾਡੇ ਵਿੱਚ ਹਾਜ਼ਰ ਹੁੰਦੇ ਹਾਂ ਤੇ ਤੁਹਾਨੂੰ ਕੁਝ ਹੋਰ ਤਰ੍ਹਾਂ ਓਪਰਾ ਲੱਗਦਾ ਹੋਵੇਗਾ, ਪਰੰਤੂ ਸਾਡੇ ਸ਼ਬਦਾਂ ਦੇ ਪਿੱਛੇ ਬਹੁਤ ਵੱਡਾ ਇਤਿਹਾਸ ਛੁਪਿਆ ਹੋਇਆ, ਉਹਦੇ ਖੁੱਸ ਜਾਣ ਦਾ ਦਰਦ ਆ ਜਿਹੜਾ ਉਹ ਛੁਪਿਆ ਹੋਇਆ। ਅਸੀਂ ਉਸ ਖਿੱਤੇ ਨਾਲ ਸੰਬੰਧ ਰੱਖਦੇ ਹਾਂ ਜਿੱਥੇ ਸਾਡੇ ਗੁਰੂ ਸਾਹਿਬਾਨ ਨੇ ਸ਼ਬਦ ਦੇ ਸਿਧਾਂਤ ਰਾਹੀਂ, ਸ਼ਹਾਦਤ ਦੇ ਸਿਧਾਂਤ ਰਾਹੀਂ ਮਹਾਨ ਇਤਿਹਾਸ ਦੀ ਸਿਰਜਣਾ ਕੀਤੀ। ਉਸ ਇਤਿਹਾਸ ਦੇ ਵਿੱਚੋਂ ਮਰਜੀਵੜਿਆਂ ਦੀ, ਕੌਮੀ ਸ਼ਹੀਦਾਂ ਦੀ ਲੰਮੀ ਲਾਈਨ ਆ ਜਿਹੜੀ ਉਹ ਨਜ਼ਰ ਆਉਂਦੀ ਹੈ। ਇਤਿਹਾਸ ਦੇ ਪੰਨੇ, ਇਤਿਹਾਸ ਦੇ ਵਰਕੇ ਸਾਨੂੰ ਬਹੁਤ ਕੁਝ ਪੈਗਾਮ ਦੇ ਰੂਪ ਵਿੱਚ ਨਿੱਤ ਦੱਸਦੇ ਨੇ। ਸਾਡੀ ਅਰਦਾਸ ਰੋਜ਼ ਸਰਬੱਤ ਦਾ ਭਲਾ ਮੰਗਦੀ ਮੰਗਦੀ ਆਪਣੇ ਅਕੀਦੇ ਦੀ, ਆਪਣੇ ਵਿਰਸੇ ਦੀ ਗੱਲ ਕਰਦੀ ਹੈ। ਤੇ ਅਸੀਂ ਜਦੋਂ ਅਰਦਾਸ ਦੇ ਬੋਲਾਂ ਵਿੱਚ ਸਰਾਸ਼ਾਰ ਹੋ ਜਾਂਦੇ ਹਾਂ ਤੇ ਸਾਡਾ ਜਿਹੜਾ ਅਕੀਦਾ, ਸਾਡੇ ਤਖਤ, ਸਾਡੀਆਂ ਮਾਣ ਮਰਿਆਦਾਵਾਂ, ਪਰੰਪਰਾ, ਸਾਡੀ ਕੌਮੀ ਵਿਰਾਸਤ ਆ ਜਿਹੜੀ, ਜੇ ਕਿਤੇ ਉਹ ਖੁੱਸਦੀ ਨਜ਼ਰ ਆਵੇ ਤੇ ਸਾਡੀ ਇੱਕੋ ਗੱਲ ਨੂੰ ਵਾਰ-ਵਾਰ ਰਿਪੀਟ ਕਰਨ ਦੀ ਪੀੜਾ, ਦਰਦ ਨੂੰ ਤੁਸੀਂ ਸਮਝ ਸਕਦੇ ਹੋ ਕਿ ਅਸੀਂ ਕਿਉਂ ਇੱਕੋ ਗੱਲ ਦਾ ਢੰਡੋਰਾ, ਇੱਕੋ ਗੱਲ ਦੀਆਂ ਅਪੀਲਾਂ, ਦਲੀਲਾਂ ਰੋਜ਼ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸ਼੍ਰੋਮਣੀ ਅਕਾਲੀ ਦਲ, ਜੇ ਆਪਾਂ ਲੰਮੀ ਵਾਰਤਾ ਵਿੱਚ ਨਾ ਜਾਈਏ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੁੰਦਾ ਹੈ ਕਿ ਨਵੀਂ 7 ਮੈਂਬਰੀ ਕਮੇਟੀ ਬਣੇਗੀ। ਉਹ 7 ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਮੰਨ ਕੇ ਨਵੀਂ ਭਰਤੀ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਉਹ ਕਰੇਗੀ। ਮਾਣ ਮਰਿਆਦਾ ਦੇ ਮੁਤਾਬਕ, ਹੁਕਮਾਂ ਮੁਤਾਬਕ ਵਰਕਿੰਗ ਕਮੇਟੀ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸਮੇਤ ਸਾਰੇ ਅਹੁਦੇਦਾਰਾਂ ਦੇ ਅਸਤੀਫੇ ਪ੍ਰਵਾਨ ਕਰਨ ਦਾ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਉਂਦਾ ਹੈ। ਇਹਦੇ ਵਿੱਚ ਸਰਕਾਰੀ ਤੌਰ ਤੇ ਅੜਚਣ ਕੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਮਾਨਤਾ ਹੈ ਜਿਹੜੀ ਉਹ ਰੱਦ ਹੋ ਸਕਦੀ ਹੈ। ਇਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਦੋ ਤਿੰਨ ਆਗੂਆਂ, ਸਰਦਾਰ ਦਲਜੀਤ ਸਿੰਘ ਚੀਮਾ ਸਮੇਤ ਦੋ ਤਿੰਨ ਆਗੂਆਂ ਨੂੰ ਇਸ ਗੱਲ ਦਾ ਝੋਰਾ ਪਤਾ ਨਹੀਂ ਕਿਉਂ ਵੱਢ ਵੱਢ ਖਾਂਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਮਾਨਤਾ ਦਾ ਬਹਾਨਾ ਲਾ ਕੇ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਮਾਨਤਾ ਦਾ ਹਊਆ ਖੜ੍ਹਾ ਕਰਕੇ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਵਰਕਿੰਗ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਸੇ ਕਤਾਰ ਵਿੱਚ ਖੜ੍ਹੇ ਰੱਖਣ ਦਾ, ਐਜ਼ it as ਪੁਰਾਣੇ ਤਰੀਕੇ ਨਾਲ ਉਹਨਾਂ ਨੂੰ ਪ੍ਰਧਾਨ ਬਣਾਏ ਰੱਖਣ ਵਾਲੇ ਪਾਸੇ ਨੂੰ ਕਦਮ ਦਰ ਕਦਮ ਸਾਜ਼ਿਸ਼ ਦੇ ਰੂਪ ਵਿੱਚ ਕੁਝ ਨਾ ਕੁਝ ਕਰਦੇ ਰਹੀਏ।
ਸਾਥੀਓ, ਸਾਡਾ ਅੱਜ ਦੀ ਵੀਡੀਓ ਦਾ ਮਕਸਦ, ਜਿਹੜਾ ਮੈਂ ਦਰਦ ਤੁਹਾਡੇ ਨਾਲ ਸਾਂਝਾ ਕੀਤਾ, ਕੇਵਲ ਉਹ ਨਹੀਂ, ਕੇਵਲ ਇਹ ਵੀ ਹੈ ਕਿ ਅਗਰ ਸ਼੍ਰੋਮਣੀ ਅਕਾਲੀ ਦਲ ਦੀ ਮਾਨਤਾ ਦਾ ਫਿਕਰ ਕਰਨ ਵਾਲੇ ਇੰਨੇ ਆਗੂ, ਸ਼੍ਰੋਮਣੀ ਅਕਾਲੀ ਦਲ ਦੀ ਮਾਨਤਾ ਦਾ ਫਿਕਰ, ਇੱਕ ਪਿੱਛੇ ਹੁਣੇ ਇਲੈਕਸ਼ਨਾਂ ਹੋਈਆਂ ਨੇ ਨਗਰ ਨਿਗਮ ਚੋਣਾਂ ਤੇ ਮਿਊਨਿਸਪਲ ਕਮੇਟੀ ਦੀਆਂ ਕੁਝ ਥਾਵਾਂ ਤੇ, ਮੈਂ ਹੈਰਾਨ ਹੁੰਨਾ ਦੇਖ ਕੇ ਕਿ ਬਹੁਤ ਸਾਰੇ ਇਲਾਕਿਆਂ ਵਿੱਚ ਬਹੁਤੇ ਆਗੂਆਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਚੋਣ ਨਿਸ਼ਾਨ ਤੱਕੜੀ, ਇਹਦੇ ਉੱਤੇ ਚੋਣ ਲੜਨ ਦੀ ਬਜਾਏ ਆਜ਼ਾਦ ਚੋਣ ਲੜਨ ਨੂੰ ਤਰਜੀਹ ਦਿੱਤੀ ਹੈ। ਉਹਨਾਂ ਨੂੰ ਲੋਕਾਂ ਨੂੰ ਆਖਿਆ ਗਿਆ ਕਿ ਜੇ ਤੁਸੀਂ ਤੱਕੜੀ, ਇਹ ਦਰਦ ਹੈ, ਇਹ ਪੀੜਾ ਹੈ, ਇਹ ਸੱਚਾਈ ਹੈ ਕਿ ਜੇ ਦਰਦ ਤੱਕੜੀ ਲੈ ਕੇ ਆਉਂਗੇ, ਅਸੀਂ ਤੁਹਾਨੂੰ ਵੋਟ ਨਹੀਂ ਪਾਵਾਂਗੇ। ਤੇ ਮੈਂ ਡਿਟੇਲ ਨਾਲ ਵੀ ਇਹ ਤੁਹਾਡੇ ਨਾਲ ਸਾਰਾ ਕੁਝ ਸਾਂਝਾ ਕਰ ਸਕਦਾ। ਸਾਫ਼ ਤੇ ਸਪਸ਼ਟ ਲਫ਼ਜ਼ਾਂ ਵਿੱਚ ਲੋਕਾਂ ਨੇ ਇਹ ਗੱਲ ਕਹੀ। ਆਖਰ ਐਸਾ ਕਿਉਂ? ਉਹ ਤੇ ਪੰਥ ਦੀ ਨੁਮਾਇੰਦਾ ਜਮਾਤ ਦਾ ਆਪਣਾ ਚੋਣ ਨਿਸ਼ਾਨ ਹੈ, ਜਿਹੜੀ ਤੱਕੜੀ ਦੇਖ ਕੇ ਲੋਕਾਂ ਨੂੰ ਚਾਅ ਚੜ੍ਹ ਜਾਂਦਾ ਸੀ। ਆਖਰ ਅਸੀਂ ਮਾਨਤਾ ਵਾਲੇ ਪਾਸੇ ਨੂੰ ਜਦੋਂ ਤੁਰਦੇ ਹਾਂ ਤੇ ਇੱਕ ਪਾਸੇ ਮਾਨਤਾ ਹੈ, ਇੱਕ ਪਾਸੇ ਮਹੱਤਵ ਹੈ, ਤੇ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦਾ ਮਹੱਤਵ ਸਮਝਣਾ ਹੈ ਜਾਂ ਮਾਨਤਾ? ਆਖਰ ਸੱਤ ਮੈਂਬਰੀ ਕਮੇਟੀ ਵਾਲਾ ਫੈਸਲਾ ਜਿਹੜਾ ਲਗਭਗ ਰੱਦ ਕਰ ਦਿੱਤਾ ਗਿਆ ਹੈ। ਰੱਦ ਕਿਹਨਾਂ ਵੱਲੋਂ ਕੀਤਾ ਗਿਆ ਹੈ? ਜਿਨ੍ਹਾਂ ਨੇ ਸਭ ਤੋਂ ਵੱਧ ਗੁਨਾਹ ਕਬੂਲ ਕੀਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ, ਜਿਨ੍ਹਾਂ ਨੇ ਸਭ ਤੋਂ ਵੱਧ ਗਲਤੀਆਂ ਮੰਨੀਆਂ, ਸਜ਼ਾ ਭੁਗਤੀ, ਸਜ਼ਾ ਭੁਗਤਣ ਤੋਂ ਬਾਅਦ ਸ਼ਿਕਾਰ ਵੀ ਹੋਏ ਹਮਲੇ ਦਾ, ਤੇ ਉਹ ਤੋਂ ਬਾਵਜੂਦ ਵੀ ਮਾਨਤਾ ਮਾਨਤਾ ਦਾ ਰੌਲਾ ਪਾ ਕੇ। ਪਿਆਰਿਓ, ਜੇ ਮਾਨਤਾ ਵੀ ਰੱਦ ਹੁੰਦੀ ਹੁੰਦੀ, ਜੇ ਮਾਨਤਾ ਰੱਦ ਹੋਣ ਦਾ ਖਦਸ਼ਾ ਵੀ ਤੁਸੀਂ, ਮਾਨਤਾ ਰੱਦ ਹੋਣ ਦਾ ਮੌਕਾ ਵੀ ਤੁਸੀਂ ਲੋਕਾਂ ਵਿੱਚ ਲੈ ਜਾਂਦੇ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣ ਵਾਸਤੇ ਆਪਣੀ ਮਾਨਤਾ ਵੀ ਰੱਦ ਕਰ ਲਈਏ ਤੇ ਅਸੀਂ ਰੂਰਲ ਪੇਂਡੂ ਪਾਰਟੀ, ਪੰਜਾਬੀ ਪਾਰਟੀ, ਪੰਥਕ ਪਾਰਟੀ ਬਣਾ ਕੇ ਚੋਣ ਲੜ ਸਕਦੇ ਹਾਂ, ਤੇ ਲੋਕਾਂ ਨੇ ਫਿਰ ਵੀ ਤੁਹਾਨੂੰ ਪ੍ਰਵਾਨ ਕਰ ਲੈਣਾ ਸੀ। ਅੱਜ ਤੱਕੜੀ ਦੇ ਰੂਪ ਵਿੱਚ, ਅੱਜ ਮਾਨਤਾ ਦੇ ਰੂਪ ਵਿੱਚ ਲੋਕ ਪ੍ਰਵਾਨ ਕਰਨ ਨੂੰ ਤਿਆਰ ਨਹੀਂ, ਤੇ ਹਾਲੇ ਵੀ ਤੁਸੀਂ ਸੁਧਰਨ ਦਾ ਨਾਂ ਨਹੀਂ ਲੈ ਰਹੇ। ਆਖਰ ਕਿੱਥੇ ਖੜ੍ਹਦੇ ਹਾਂ ਅਸੀਂ? ਪਿਆਰੇ ਸਾਥੀਓ, ਤਾਂ ਸੁਖਬੀਰ ਸਿੰਘ ਬਾਦਲ ਦੇ ਵਫਾਦਾਰ ਬਣਨ ਨਾਲੋਂ, ਉਹਨਾਂ ਨੂੰ ਪ੍ਰਧਾਨ ਬਣਿਆ ਵੇਖਣ ਬਚਾਉਣ ਨਾਲੋਂ, ਤੁਹਾਡੇ ਸਾਹਮਣੇ ਸਭ ਤੋਂ ਵੱਧ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਉਹ ਤਖਤ ਹੈ। ਉਸ ਤਖਤ ਦਾ ਹੁਕਮ ਮੰਨਣ ਵਾਸਤੇ ਤੁਹਾਡੇ ਪਾਸ ਸਮਾਂ ਹੈ। ਸਮਾਂ ਰਹਿੰਦਿਆਂ ਨਾ ਸੰਭਲੇ ਤਾਂ ਮਿਟ ਜਾਓਗੇ। ਕੋਈ ਤੁਹਾਨੂੰ ਵਿੱਚ ਐਸਾ ਪਿੱਛੇ ਜਿਹੜੀਆਂ ਸਜ਼ਾਵਾਂ ਭੁਗਤੀਆਂ ਨੇ, ਧਾਰਮਿਕ ਸਜ਼ਾਵਾਂ, ਧਾਰਮਿਕ ਤਨਖਾਹ ਜਿਹੜੀ ਤੁਹਾਨੂੰ ਲੱਗੀ ਸੀ ਸ਼੍ਰੀ ਅਕਾਲ, ਉਹ ਭੁਗਤ ਲਈ ਹੈ, ਤੁਸੀਂ ਸਾਰਾ ਕੁਝ ਕਰ ਲਿਆ, ਪਰੰਤੂ ਹੁਕਮ ਮੰਨਣ ਤੋਂ ਆਕੀ ਹੋ ਕੇ ਮੈਨੂੰ ਲੱਗਦਾ ਹੈ ਕਿ ਜਦੋਂ ਅਸੀਂ ਸੱਤ ਮੈਂਬਰੀ ਕਮੇਟੀ ਤੋਂ ਹੁਣ ਇੱਕ ਤਰ੍ਹਾਂ ਨਾਲ ਸ਼੍ਰੋਮਣੀ ਅਕਾਲੀ ਦਲ ਭੱਜਦਾ, ਸ਼੍ਰੋਮਣੀ ਅਕਾਲੀ ਦਲ ਦਾ ਇੱਕ ਹਿੱਸਾ ਭੱਜਦਾ ਨਜ਼ਰ ਆਉਂਦਾ ਹੈ, ਤੇ ਪੰਥਕ ਲਹਿਰ ਵਾਲੇ ਜਿਹਨੇ ਪੰਥਕ ਲਹਿਰ ਭੰਗ ਕੀਤੀ, ਜਿਨ੍ਹਾਂ ਨੇ ਸੁਧਾਰ ਲਹਿਰ ਭੰਗ ਕੀਤੀ ਹੈ, ਉਹ ਆਗੂ ਇਸ ਗੱਲ ਨੂੰ ਮੁੱਦਾ ਬਣਾਉਣ ਵਾਲੇ ਪਾਸੇ ਨੂੰ ਤੁਰੇ ਹੋਏ ਨੇ ਕਿ ਗੱਲ ਹੁਕਮ ਮੰਨਣ ਦੀ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਨਾ ਮੰਨਿਆ ਤੇ ਫਿਰ ਤੁਹਾਡਾ ਬਣੇਗਾ ਕੀ? ਇਸ ਕਰਕੇ ਆਓ ਇਸ ਪੀੜਾ ਨੂੰ ਸਮਝੀਏ, ਇਸ ਦੁੱਖ ਨੂੰ ਸਮਝੀਏ, ਮਾਨਤਾਵਾਂ ਮੂਨਤਾਵਾਂ ਨੂੰ। ਸ਼੍ਰੋਮਣੀ ਅਕਾਲੀ ਦਲ ਇੱਕ ਉਹ ਜਮਾਤ ਹੈ ਜਿਹਨੇ ਕਦੇ ਦੁਨੀਆ ਦੇ ਤਖਤਾਂ ਦੀ ਪਰਵਾਹ ਨਹੀਂ ਕੀਤੀ। ਅੱਜ ਅਸੀਂ ਉਸ ਮਾਨਤਾ ਨੂੰ ਲੈ ਕੇ ਜੇ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣ ਤੋਂ ਆਕੀ ਹੋਇਆ ਤੇ ਤੁਹਾਡੀਆਂ ਸਜ਼ਾਵਾਂ ਭੁਗਤੀਆਂ ਕਿਸੇ ਕੰਮ ਨਹੀਂ ਆਉਣੀਆਂ। ਦੋਸਤੋ, ਆਓ ਸੰਭਲੀਏ, ਰੁਕੀਏ, ਸੋਚੀਏ ਤੇ ਮੁੜ ਉਸ ਪਾਸੇ ਤੁਰ ਪਈਏ ਜਿਸ ਪਾਸੇ ਨੂੰ ਅਸੀਂ ਪਿੱਠ ਕਰਦੇ ਜਾ ਰਹੇ ਹਾਂ। ਸਰਦਾਰ ਦਲਜੀਤ ਸਿੰਘ ਚੀਮਾ ਜੀ, ਆਪਣੇ ਆਪ ਨੂੰ ਇਸ ਪਾਸੇ ਤੋਂ ਬਚਾਓ। ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਸਰਵੇ ਸਰਵਾ ਬਣਨ ਦੀ ਬਜਾਏ ਕੋਸ਼ਿਸ਼ ਕਰੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਮੰਨੋ, ਹੁਕਮ ਮੰਨ ਕੇ ਪ੍ਰਧਾਨ ਸਾਹਿਬ ਨੂੰ ਸਲਾਹ ਦਿਓ। ਵਿਰਸਾ ਸਿੰਘ ਵਲਟੋਹਾ ਜੀ, ਤੁਸੀਂ ਥੋੜ੍ਹਾ ਸਮਾਂ ਸੰਕੋਚ ਕਰੋ। ਇੱਕ ਪਾਸੇ ਲੋਕਾਂ ਦੀਆਂ ਨਜ਼ਰਾਂ ਨੇ, ਲੋਕ ਚਾਹੁੰਦੇ ਨੇ, ਪੰਥ ਚਾਹੁੰਦਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਬਹਾਲ ਹੋਵੇ, ਸ਼੍ਰੋਮਣੀ ਅਕਾਲੀ ਦਲ ਤਕੜਾ ਹੋਵੇ। ਇਹ ਤਾਂ ਹੀ ਹੋ ਸਕਦਾ ਹੈ ਜੇ ਤੁਸੀਂ ਚੰਗਾ ਸੋਚੋ ਤੇ ਚੰਗੇ ਪਾਸੇ ਨੂੰ ਤੁਰੋ। ਇਸ ਵੇਲੇ ਜ਼ਖਮੀ ਹੋਈ ਮਾਨਸਿਕਤਾ ਤੁਹਾਨੂੰ ਇੱਕ ਤਰ੍ਹਾਂ ਨਾਲ ਦੁਹਾਈ ਦਿੰਦੀ ਨਜ਼ਰ ਆਉਂਦੀ ਹੈ ਤੇ ਤੁਹਾਨੂੰ ਲੋਕਾਂ ਦੀ ਦੁਹਾਈ ਸੁਣ ਨਹੀਂ ਰਹੀ, ਤੇ ਜੇ ਕਿਤੇ ਸੁਣਦੀ ਹੁੰਦੀ ਤਾਂ ਪਿੱਛੇ ਜਿਹੜੀਆਂ ਚੋਣਾਂ ਵਿੱਚ ਤੁਹਾਡਾ ਹਾਲ ਹੋਇਆ, ਲੋਕਾਂ ਨੇ ਤੱਕੜੀ ਚੋਣ ਨਿਸ਼ਾਨ ਲੈਣ ਤੋਂ ਇਨਕਾਰ ਕਰ ਦਿੱਤਾ ਹੈ। ਕਿਤੇ ਕੋਈ ਜੇਤੂ ਨਜ਼ਰ ਨਹੀਂ ਆਇਆ ਇੱਕ ਸਮਰਾਲਾ ਨੂੰ ਛੱਡ ਕੇ। ਸੋ ਦੋਸਤੋ, ਆਓ ਸੰਭਲੀਏ, ਤੁਰੀਏ, ਮੁੜੀਏ। ਫਿਲਹਾਲ ਇੰਨਾ ਹੀ। ਸੱਤ ਮੈਂਬਰੀ ਕਮੇਟੀ ਵਾਲਾ ਫੈਸਲਾ ਹਾਲ ਦੀ ਘੜੀ ਇੱਕ ਤਰ੍ਹਾਂ ਨਾਲ ਮੰਨਣ ਤੋਂ ਇਨਕਾਰੀ ਹੋਈਆਂ ਧਿਰਾਂ ਮੁੜ ਪੰਥ ਵਾਲੇ ਪਾਸੇ ਨੂੰ ਤੁਰਨ। ਸਭ ਦੀ ਦੁਆ, ਪੰਥ ਵਸਦਾ ਰਵੇ। ਬਹੁਤ ਬਹੁਤ ਧੰਨਵਾਦ। ਵੇਖਦੇ ਰਹੋ ਸਾਡਾ ਚੈਨਲ Awaaz E Khalak. ਇਸ ਨੂੰ ਲਾਈਕ, ਸ਼ੇਅਰ ਤੇ ਟਿੱਪਣੀ ਆਪਣੀ ਯੋਗ ਜ਼ਰੂਰ ਕਰਿਆ ਕਰੋ ਜੀ। ਧੰਨਵਾਦ। ਸਤਿ ਸ੍ਰੀ ਅਕਾਲ।